ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਕਾਫੀ ਲੋਕਾਂ ਦੇ ਸੀ ਵੀ ਸਾਡੇ ਤੇ ਜੀ ਸ਼ਨੀ ਚੱਲਦਾ ਜਾਂ ਕੇਤੂ ਚੱਲਦਾ ਜਾਂ ਸ਼ੁੱਕਰ ਚੱਲਦਾ। ਦੇਖੋ, ਜਦੋਂ ਇਹ ਗ੍ਰਹਿ ਇਕੱਠੇ ਹੋ ਜਾਂਦੇ ਨੇ, ਜਿਹਦੇ ਉੱਤੇ ਸ਼ੁੱਕਰ ਚੱਲਦਾ, ਉਹਦੇ ਨਾਲ ਸ਼ਨੀ ਤੇ ਕੇਤੂ ਇਕੱਠੇ ਹੀ ਹੁੰਦੇ ਨੇ। ਜਿਵੇਂ ਰਾਹੂ ਤੇ ਰਾਹੂ ਦੇ ਨਾਲ ਮੰਗਲ, ਸ਼ਨੀ ਸਾਰੇ ਇਕੱਠੇ ਹੋ ਜਾਂਦੇ ਨੇ। ਤਿੰਨ ਤਿੰਨ ਗ੍ਰਹਿ ਇਕੱਠੇ ਹੋ ਜਾਂਦੇ ਨੇ। ਦੇਖੋ, ਇਹ ਪਤਾ ਕੀ ਕਰਦੇ ਨੇ? ਬੰਦੇ ਦਾ ਸਰੀਰ ਤੋੜਦੇ ਨੇ। ਬੰਦੇ ਨੂੰ ਬਿਨਾਂ ਮਤਲਬ ਤੇ ਬਿਮਾਰੀ ਮਹਿਸੂਸ ਹੁੰਦੀ ਹੈ, ਡਾਕਟਰ ਕੋਲ ਜਾਂਦਾ, ਡਾਕਟਰ ਕਹਿੰਦਾ ਕੋਈ ਬਿਮਾਰੀ ਨਹੀਂ ਹੈਗੀ ਤੁਹਾਨੂੰ। ਜਾਂ ਫਿਰ ਅਚਾਨਕ ਕੰਮ ਦਾ ਰੁਕਣਾ ਜਾਂ ਅਚਾਨਕ ਗੱਡੀ ਕਿਸੇ ਚੀਜ਼ ਦੇ ਵਿੱਚ ਲੱਗਣੀ, ਇਹੋ ਜਿਹੇ ਛੋਟੇ ਛੋਟੇ ਪ੍ਰਭਾਵ ਪਹਿਲਾਂ ਦੱਸਣੇ ਸ਼ੁਰੂ ਹੋ ਜਾਂਦੇ ਨੇ। ਜਾਂ ਫਿਰ ਚੰਗਾ ਭਲਾ ਬੰਦਾ ਬੈਠਾ ਤੇ ਉਹਨੂੰ ਆਪਦੇ ਆਪ ਨੂੰ ਲੱਗਦਾ ਮੈਂ ਤਾਂ ਬਹੁਤ ਬਿਮਾਰ ਹੋ ਗਿਆ, ਜਾਂ ਚੰਗੇ ਭਲੇ ਬੰਦੇ ਨੇ ਕਿਸੇ ਨਾਲ ਲੜ ਪੈਣਾ, ਨਿੱਕੀ ਨਿੱਕੀ ਗੱਲ ਤੋਂ ਲੜਾਈ ਕਰਨੀ ਘਰ ਦੇ ਵਿੱਚ, ਜਾਂ ਫਿਰ ਉਹਦਾ ਮਤਲਬ ਸਮਝ ਲਓ ਮਨ ਉਦਾਸ ਰਹਿਣ ਲੱਗ ਜਾਂਦਾ, ਜਾਂ ਫਿਰ ਪਰਿਵਾਰਕ ਮੈਂਬਰਾਂ ਦੇ ਨਾਲ ਲੜਨਾ ਝਗੜਨਾ ਸ਼ੁਰੂ ਕਰਨ ਦਾ, ਰਿਸ਼ਤੇ ਦੇ ਵਿੱਚ ਫਿੱਕ ਪੈਣਾ ਸ਼ੁਰੂ ਹੋ ਜਾਂਦਾ। ਇਹ ਸਾਰੇ ਲੱਛਣ ਹੁੰਦੇ ਨੇ ਸ਼ੁੱਕਰ ਤੇ ਸ਼ਨੀ ਤੇ ਕੇਤੂ। ਤੁਹਾਨੂੰ ਤਿੰਨਾਂ ਦਾ ਛੋਟਾ ਜਿਹਾ ਉਪਾਅ ਦੱਸਦੇ ਹਾਂ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ ਹੈਗੇ। ਇਹਦੇ ਨਾਲ ਜਿਹੜਾ ਆਪਣਾ ਕਾਰੋਬਾਰ ਆ, ਉਹਦੇ ਉੱਤੇ ਵੀ ਅਸਰ ਪੈਂਦਾ ਬਹੁਤ ਜ਼ਿਆਦਾ, ਕਿਉਂ ਜਿਹੜਾ ਗ੍ਰਹਿ ਹੁੰਦਾ ਸ਼ੁੱਕਰ ਆ, ਤੇ ਇਹ ਸਾਰਿਆਂ ਨੂੰ ਪਤਾ ਵੀ ਸ਼ੁੱਕਰ ਸ਼ਨੀ ਜਦੋਂ ਇਕੱਠੇ ਹੁੰਦੇ ਨੇ ਤੇ ਕੇਤੂ ਹੈਗਾ ਸਭ ਤੋਂ ਵੱਡਾ ਬਲਵਾਨ ਇਹਨਾਂ ਵਿੱਚ, ਤੇ ਕੇਤੂ ਧਨ ਦਾ ਰਸਤਾ ਖੋਲ੍ਹਦਾ। ਸਾਰੇ ਦੇਵਤੇ ਆਪੋ ਆਪਦਾ ਇਹਨਾਂ ਦਾ ਮੇਲ ਮਿਲਾਪ ਹੁੰਦਾ। ਇਹ ਵੀ ਇੱਕ ਇਕੱਠੇ ਜਦੋਂ ਆਪਾਂ ਇਹਨਾਂ ਨੂੰ ਕਰਦੇ ਆ ਤਾਂ ਸਾਨੂੰ ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਹੁੰਦਾ। ਦੇਖੋ, ਸਾਰੇ ਆਪੋ ਆਪਦੇ ਅਨੁਸਾਰ, ਆਪੋ ਆਪਦੀ ਵਿਧੀ ਦੇ ਨਾਲ, ਪੱਤਰੀ ਦੇ ਹਿਸਾਬ ਨਾਲ, ਕੋਈ ਪੱਤਰੀ ਦੇਖ ਕੇ ਕਰਵਾਉਂਦਾ। ਜਿਨ੍ਹਾਂ ਕੋਲੇ ਪੱਤਰੀਆਂ ਨਹੀਂ ਹੈਗੀਆਂ, ਉਹਨਾਂ ਨੂੰ ਜਦੋਂ ਇਹ ਲੱਛਣ ਸ਼ੁਰੂ ਹੁੰਦੇ ਨੇ, ਜਿਹੜੀ ਔਲਾਦ ਆ, ਕਈ ਵਾਰੀ ਔਲਾਦ ਵੀ ਬਿਮਾਰ ਰਹਿਣ ਲੱਗ ਜਾਂਦੀ ਹੈ, ਜਾਂ ਫਿਰ ਔਲਾਦ ਕਹਿਣੇ ਤੋਂ ਬਾਹਰ ਹੋ ਜਾਂਦੀ ਹੈ, ਜਾਂ ਫਿਰ ਔਲਾਦ ਕੁਰਾਹੇ ਪੈ ਜਾਂਦੀ ਹੈ। ਕਿਉਂ ਜਦੋਂ ਮਾਂ-ਬਾਪ ਤੇ ਗ੍ਰਹਿ ਉਲਟੇ ਪੁਲਟੇ ਹੁੰਦੇ ਨੇ ਤਾਂ ਐਟੋਮੈਟਿਕ ਜਿਹੜੇ ਬੱਚੇ ਨੇ ਤਾਂ ਉਹ ਵੀ ਉਲਟਾ ਪੁਲਟਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿ ਜਿਨ੍ਹਾਂ ਦਾ ਮਾਂ-ਬਾਪ ਨੂੰ ਪਤਾ ਵੀ ਨਹੀਂ ਲੱਗਦਾ। ਕਈ ਵਾਰੀ ਅਸੀਂ ਡਾਂਟੀ ਜਾਂਦੇ, ਤੁਸੀਂ ਉਹ ਹੁੰਦੇ ਸਾਡੇ ਕਸੂਰ ਨੇ, ਸਾਡੇ ਗਲਤੀਆਂ ਹੁੰਦੀਆਂ ਨੇ। ਕਈ ਵਾਰੀ ਇਹ ਨੂੰਹਾਂ ਧੀਆਂ ਕਹਿ ਦਿੰਦੀਆਂ ਨੇ ਜੀ ਸਾਨੂੰ ਸਾਡੇ ਸੱਸ ਸਹੁਰੇ ਬਹੁਤ ਤੰਗ ਕਰਦੇ ਨੇ। ਉਹ ਤੰਗ ਨਹੀਂ ਕਰਦੇ, ਤੁਹਾਡੇ ਆਪਦੇ ਗ੍ਰਹਿ ਨੇ ਜਿਹੜੇ ਪਰੇਸ਼ਾਨ ਤੁਹਾਨੂੰ ਕਰ ਰਹੇ ਨੇ, ਹੋਰ ਕੋਈ ਗੱਲ ਨਹੀਂ ਹੁੰਦੀ ਹੈਗੀ। ਜਦੋਂ ਗ੍ਰਹਿ ਪੁੱਠੇ ਸਿੱਧੇ ਆਉਂਦੇ ਨੇ ਨਾ, ਤਾਂ ਘਰ ਦੇ ਵਿੱਚ ਲੜਾਈ ਪਾਉਣੀ, ਭਾਵੇਂ ਸੱਸ ਨੂੰਹ ਦੀ ਪਵੇ, ਭਾਵੇਂ ਪਤੀ ਪਤਨੀ ਦੀ ਪਵੇ ਤੇ ਭਾਵੇਂ ਨਣਦ ਭਰਜਾਈ ਦੀ ਪਵੇ, ਹੈ ਕਿ ਨਹੀਂ? ਇਹ ਸਾਡੇ ਸਾਰਾ ਕੁਝ ਗ੍ਰਹਿਾਂ ਕਰਕੇ ਚੱਲਦਾ, ਹੋਰ ਕੁਛ ਨਹੀਂ ਹੁੰਦਾ। ਜੇ ਆਪਾਂ ਕਹੀਏ ਵੀ ਕੋਈ ਇਹ ਰਿਸ਼ਤਾ ਨਹੀਂ ਮਾੜਾ ਹੁੰਦਾ ਹੈਗਾ, ਜਦੋਂ ਅਸੀਂ ਗ੍ਰਹਿ ਜਿਹੜੇ ਹੁੰਦੇ ਨੇ, ਇਹ ਗ੍ਰਹਿ ਵੀ ਮਾੜੇ ਨਹੀਂ ਹੁੰਦੇ, ਇਹ ਵੀ ਦੇਵੀ ਦੇਵਤਾ ਨੇ। ਅਸੀਂ ਇਹਨਾਂ ਨੂੰ ਜਦੋਂ ਮੰਨਦੇ ਨਹੀਂ ਗੇ ਤਾਂ ਆਪੇ ਸਾਰਾ ਕੁਝ ਹੋਣਾ। ਕੋਈ ਵੀ ਘਰ ਦੇ ਵਿੱਚ ਬਜ਼ੁਰਗ ਬੈਠਾ, ਜੇ ਆਪਾਂ ਨੂੰ ਪਾਣੀ ਦੀ ਘੁੱਟ ਨਹੀਂ ਦੇਵਾਂਗੇ ਤਾਂ ਸਮਝ ਲਓ ਉਹਨੇ ਕਰੋਪ ਹੀ ਹੋਣਾ ਨਾ, ਉਹਨੇ ਬੁਰਾ ਹੀ ਮਨਾਉਣਾ ਸਾਨੂੰ। ਇਹ ਵੀ ਇੱਕ ਇਹੋ ਜਿਹੀ ਚੀਜ਼ ਹੁੰਦੀ ਆ। ਹੁਣ ਤੁਸੀਂ ਦੇਖੋ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਕਰਨਾ। ਇੱਕ ਸ਼ੀਸ਼ੀ 20 ਕੁ ਰੁਪਏ ਦੀ ਸਰ੍ਹੋਂ ਦੇ ਤੇਲ ਦੀ ਆਉਂਦੀ ਆ। ਹੁਣ ਤੁਸੀਂ ਕਹੋਗੇ ਅਸੀਂ ਕੋਈ ਤੇਲ ਨਹੀਂ ਲੈਣਾ, ਸਰ੍ਹੋਂ ਦਾ ਤੇਲ ਭਾਵੇਂ ਕੱਚੀ ਘਾਣੀ ਦਾ ਹੋਵੇ, ਭਾਵੇਂ ਪੱਕੀ ਘਾਣੀ ਦਾ ਹੋਵੇ, ਭਾਵੇਂ ਇਕੱਠੀ ਬੋਤਲ ਲਿਆ ਕੇ ਰੱਖ ਲਓ, ਭਾਵੇਂ 20 ਰੁਪਏ ਦੀ ਸ਼ੀਸ਼ੀ ਲਿਆ ਕੇ ਰੱਖ ਲਓ। ਹੁਣ ਤੁਸੀਂ ਕਰਨਾ ਕੀ ਹੈ, ਤੇਲ ਨੂੰ ਆਪਦੇ ਸਿਰ ਉੱਤੋਂ ਚੀ ਘੁਮਾ ਲੈਣਾ ਤਿੰਨ ਵਾਰ, ਤਿੰਨ ਵਾਰ ਘੁਮਾ ਲਓ, ਸੱਤ ਵਾਰ ਘੁਮਾ ਲਓ। ਹੁਣ ਤੁਸੀਂ ਇਸ ਤੇਲ ਦੇ ਵਿੱਚ ਜਿਹੜੀ ਸ਼ੀਸ਼ੀ ਆ, ਉਹਦੇ ਵਿੱਚ ਗਲੀ ਕੱਢ ਲਓ, ਛੋਟੀ, ਜ਼ਿਆਦਾ ਬਰੀਕ ਵੀ ਨਾ ਹੋਵੇ, ਬਾਹਲੀ ਮੋਟੀ ਵੀ ਨਾ ਹੋਵੇ। ਸੂਏ ਨਾਲ ਜਾਂ ਕਿਸੇ ਵੀ ਚੀਜ਼ ਨਾਲ, ਤਿੱਖੀ ਚੀਜ਼ ਨਾਲ ਉਹਦੇ ਵਿੱਚ ਗਲੀ ਕੱਢ ਲਓ, ਜਿਹੜੇ ਤੁਪਕੇ ਗਿਰ ਸਕਣ ਜ਼ਮੀਨ 'ਤੇ। ਹੁਣ ਤੁਸੀਂ ਜੇ ਤਾਂ ਸ਼ਨੀ ਮੰਦਰ ਰੋਜ਼ ਜਾ ਸਕਦੇ ਹੋ ਤਾਂ ਤੁਹਾਡੀ ਖੁਸ਼ੀ ਹੈ। ਅਗਰ ਤੁਸੀਂ ਸ਼ਨੀ ਮੰਦਰ ਨਹੀਂ ਜਾ ਸਕਦੇ, ਤੁਸੀਂ ਉਹ ਜਿਹੜੇ ਤੇਲ ਦੇ ਤੁਪਕੇ ਨੇ ਸ਼ਨੀਵਾਰ ਵਾਲੇ ਦਿਨ ਤੋਂ ਸ਼ੁਰੂ ਕਰ ਲੈਣਾ, ਸਵੇਰੇ 9 ਵਜੇ ਤੋਂ। 9 ਵਜੇ ਤੋਂ ਪਹਿਲਾਂ ਪਹਿਲਾਂ ਕਰ ਦੋ, ਉਦੋਂ ਵਧੀਆ ਸੂਰਜ ਉਦੇ ਹੋਣ ਤੋਂ ਪਹਿਲਾਂ ਕਰਦੇ, ਫਿਰ ਤਾਂ ਬਹੁਤ ਹੀ ਵੱਡਾ ਫਲ ਮਿਲਦਾ। ਤੁਸੀਂ ਹੁਣ ਕਹੋਗੇ ਜੀ ਸਾਡੀ ਤਾਂ ਰਾਤ ਦੀ ਡਿਊਟੀ ਹੁੰਦੀ ਆ, ਅਸੀਂ ਦਿਨੇ ਕਰ ਨਹੀਂ ਸਕਦੇ, ਅਸੀਂ ਸਵੇਰੇ ਉੱਠ ਨਹੀਂ ਸਕਦੇ। ਦੇਖੋ, ਜੇ ਕੁਝ ਠੀਕ ਕਰਨਾ ਤਾਂ ਤੁਹਾਨੂੰ ਸੂਰਜ ਉਦੇ ਹੋਣ ਤੋਂ ਪਹਿਲਾਂ ਪਹਿਲਾਂ ਉੱਠਣਾ ਪਊ, ਦੁਬਾਰਾ ਚਾਹੇ ਲੇਟ ਜਾਓ। ਨੀਂਦ ਤਾਂ 2 ਘੰਟੇ ਹੀ ਹੁੰਦੀ, 2 ਘੰਟੇ 'ਚ ਹੀ ਬੰਦੇ ਦੀ ਨੀਂਦ ਪੂਰੀ ਹੋ ਜਾਂਦੀ ਹੈ, ਚਾਹੇ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਚਾਹੇ ਸਾਰੀ ਰਾਤ ਦਾ ਬੰਦਾ ਜਾਗਦਾ, 2 ਘੰਟੇ 'ਚ ਹੀ ਨੀਂਦ ਪੂਰੀ ਹੋ ਜਾਂਦੀ ਹੈ। ਉਦਮ ਕਰੋ, ਉੱਠੋ, ਬਾਹਰ ਨਿਕਲੋ ਘਰ ਤੋਂ, ਕਿਤੇ ਵੀ ਤੁਹਾਨੂੰ ਕੱਚਾ ਦੀਂਹਦਾ ਉੱਥੇ ਦੋ ਤਿੰਨ ਤੁਪਕੇ ਸਰ੍ਹੋਂ ਦੇ ਤੇਲ ਦੇ ਜ਼ਮੀਨ 'ਤੇ ਪਾ ਦਿਓ। ਹੁਣ ਤੁਸੀਂ ਕਹੋਗੇ ਸਾਡੇ ਤਾਂ ਜੀ ਆਲੇ ਪਾਸੇ ਕਿਤੇ ਵੀ ਕੱਚਾ ਨਹੀਂ, ਵਿਹੜੇ 'ਚ ਕੱਚਾ ਹੈਗਾ, ਵਿਹੜੇ 'ਚ ਪਾ ਦਿਓ। ਤੁਸੀਂ ਕਹੋਗੇ ਜੀ ਵਿਹੜੇ 'ਚ ਵੀ ਫਰਸ਼ ਲੱਗਿਆ ਹੋਇਆ, ਬਹੁਤ ਦੂਰ ਜਾਣਾ ਪਊ। ਤੁਹਾਨੂੰ ਦੂਰ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਇੱਕ ਵੱਡਾ ਗਮਲਾ ਲੈ ਲਓ, ਗਮਲਾ ਬੂਟੇ ਵਾਲਾ ਨਾ ਹੋਵੇ, ਕਿਉਂ ਜੇ ਬੂਟੇ ਵਾਲਾ ਗਮਲੇ 'ਚ ਤੁਸੀਂ ਤੇਲ ਪਾਓਗੇ ਤਾਂ ਬੂਟੇ ਨੂੰ ਨੁਕਸਾਨ, ਬੂਟਾ ਸੁੱਕ ਜਾਊਗਾ। ਆਪਾਂ ਕੋਈ ਚੀਜ਼ ਸੁਕਾਉਣੀ ਨਹੀਂ ਨਾ ਹੈਗੀ। ਕੋਈ ਤੇਲ ਵਾਲੀ ਜ਼ਮੀਨ ਦੇ ਵਿੱਚ ਬੂਟੇ ਸੁੱਕ ਜਾਂਦੇ ਨੇ, ਹੋਰ ਗੱਲ ਕੁਛ ਨਹੀਂ ਹੈਗੀ, ਟੂਣਾ ਟਾਣਾ ਕੁਛ ਨਹੀਂ ਹੈਗਾ। ਜਦੋਂ ਤੇਲ ਪੈਂਦਾ ਨਾ ਬੂਟੇ ਦੀ ਜੜ੍ਹ ਤਾਂ ਬੂਟਾ ਸੁੱਕ ਜਾਂਦਾ। ਹੁਣ ਤੁਸੀਂ ਕੀ ਕਰਨਾ, ਵੱਡਾ ਸਾਰਾ ਗਮਲਾ ਲੈ ਲਓ, ਉਹਦੇ ਵਿੱਚ ਮਿੱਟੀ ਭਰ ਲਓ। ਮਿੱਟੀ ਭਰ ਕੇ ਤੁਸੀਂ ਉਹਦੇ ਵਿੱਚ ਸ਼ਨੀਵਾਰ ਤੋਂ ਸ਼ੁਰੂ ਕਰਕੇ ਡੇਲੀ ਪਾਓ। ਮੈਂ ਤਾਂ ਕਹਿੰਦੀ ਪੂਰੀ ਜ਼ਿੰਦਗੀ ਪਾਓ, ਤੁਹਾਡੇ ਕੋਲ ਧੰਨ ਮੁੱਕੂਗਾ ਨਹੀਂ। ਛੋਟੇ ਛੋਟੇ ਕੰਮ ਨੇ, ਇੰਨੇ ਇੰਨੇ ਕੰਮ ਕਰਨਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ। ਉੱਠੋ ਸਵੇਰੇ, ਆਪਦਾ ਇਹ ਕੰਮ ਕਰ ਦਿਓ, ਹੈ ਕਿ ਨਹੀਂ? ਜਦੋਂ ਤੁਹਾਨੂੰ ਲੱਗਦਾ ਗਮਲਾ ਵੀ ਨਹੀਂ ਲੈ ਸਕਦੇ ਤਾਂ ਇੱਕ ਮਿੱਟੀ ਐਡੇ ਵੱਡਾ ਜਿਹੜਾ ਲਿਫਾਫਾ ਹੁੰਦਾ, ਲਿਫਾਫੇ 'ਚ ਭਰ ਲਓ।
ਲਿਫਾਫੇ 'ਚ ਭਰੀ ਜਾਓ। ਉਹ ਡੇਲੀ ਸ਼ਨੀਵਾਰ ਤੋਂ ਸ਼ੁਰੂ ਕਰਕੇ 2-3 ਤੁਪਕੇ ਪਾਉਣੇ ਨੇ, ਕੋਈ ਜ਼ਿਆਦਾ ਨਹੀਂ। ਉਹ ਸ਼ੀਸ਼ੀ ਮੁੱਕ ਜਾਵੇ ਹੋਰ ਲੈ ਆਓ, ਨਹੀਂ ਫਿਰ ਇਕੱਠੀ ਬੋਤਲ ਲਿਆ ਕੇ ਰੱਖ ਲਓ, ਚਾਹੇ ਘਰ ਸਾਰਾ ਪਰਿਵਾਰ ਬੋਤਲ ਦੇ ਵਿੱਚੋਂ ਤੇਲ ਵਰਤੀ ਜਾਓ। ਜਦੋਂ ਤੁਹਾਡੀ ਸ਼ੀਸ਼ੀ ਖਾਲੀ ਹੋ ਗਈ, ਜਿਹ 'ਚ ਗਲੀ ਕੱਢੀ ਆ, ਉਹਦੇ ਵਿੱਚ ਫਿਰ ਦੁਬਾਰਾ ਪਾ ਲਓ। ਇੰਨੇ ਇੰਨੇ ਕੁ ਕੰਮ ਨੇ ਛੋਟੇ ਛੋਟੇ ਜਿਹੇ। ਦੇਖੋ, ਕੋਈ ਜ਼ਿਆਦਾ ਪੈਸੇ ਮਹਿੰਗਾਈ ਵਾਲਾ ਤਾਂ ਆਪਾਂ ਉਹ ਨਹੀਂ ਦੱਸਦੇ ਹੈਗੇ ਵੀ ਬਹੁਤ ਜਿਹੜਾ ਗਰੀਬ ਬੰਦੇ ਨੇ ਕਿੱਥੋਂ ਕਰਨਗੇ ਭਾਈ, ਹਜ਼ਾਰਾਂ ਦੇ ਟੋਟਕੇ, ਹਜ਼ਾਰਾਂ ਦੇ ਮਤਲਬ ਜਿਹੜੇ ਉਪਾਅ ਨੇ ਉਹ ਨਹੀਂ ਕਰ ਸਕਦੇ। ਬਾਕੀ ਰਹੀ ਗੱਲ, ਦੇਖੋ ਆਪਾਂ ਟੂਣਾ ਕੋਈ ਨਹੀਂ ਕਰਵਾਉਂਦੇ, ਆਪਾਂ ਢਾਲਾ ਕੋਈ ਨਹੀਂ ਕਰਵਾਉਂਦੇ। ਜਿਹੜਾ ਢਾਲਾ ਹੁੰਦਾ ਉਹ ਚੀਜ਼ ਹੋਰ ਹੁੰਦੀ ਹੈ। ਮੀਟ, ਸ਼ਰਾਬ, ਆਂਡਾ, ਸਿਰਗਟਾਂ, ਪਤਾ ਨਹੀਂ ਕੀ ਕੀ ਰਖਾਉਂਦੇ ਨੇ, ਜੋ ਉਹ ਚੁਰਾਹੇ 'ਚ ਰੱਖਿਆ, ਉਹ ਉੱਥੇ ਰੱਖਿਆ, ਉਹ ਗਲਤ ਕੰਮ ਹੁੰਦੇ ਨੇ। ਜਾਂ ਬੱਕਰੇ ਦੀ ਬਲੀ ਦੇ ਦਿਓ, ਜਾਂ ਜੀ ਫਲਾਨਾ ਕਰੋ, ਫਲਾਨੇ ਦੇ ਜਵਾਕ ਦੇ ਵਾਲ ਕੱਟ ਦਿਓ, ਫਲਾਨੇ ਦੇ ਜਵਾਕ ਦਾ ਕੱਪੜਾ ਕੱਟ ਲਓ। ਦੇਖੋ, ਇਹ ਗੱਲਾਂ ਬਹੁਤ ਖਤਰਨਾਕ ਹੁੰਦੀਆਂ ਨੇ, ਇਹਨਾਂ ਤੋਂ ਬਚਿਆ ਕਰੋ, ਆਪਦਾ ਭਲਾ ਮੰਗਿਆ ਕਰੋ ਪਰਮਾਤਮਾ ਕੋਲੋਂ। ਜਿਹੜੇ ਵੀ ਧਰਮ ਦੇ ਵਿੱਚ ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਜਿਹੜੀ ਬਾਣੀ ਆ ਉਹ ਪਾਣੀ ਦਾ ਕੰਮ ਕਰਦੀ ਆ। ਜਦੋਂ ਤੁਸੀਂ ਟੋਟਕਿਆਂ ਦੇ ਨਾਲ ਨਾਲ ਬਾਣੀ ਵੀ ਪੜ੍ਹਦੇ ਹੋ, ਬਾਣੀ ਦੇ ਨਾਲ ਨਾਲ ਟੋਟਕੇ ਵੀ ਕਰੋ, ਦੋਨੇ ਚੀਜ਼ਾਂ ਕਰੋ। ਬਾਣੀ ਤਾਂ ਜ਼ਰੂਰੀ ਹੈ, ਬਾਣੀ ਬਿਨਾਂ ਕੁਝ ਨਹੀਂ ਬਣਦਾ, ਜ਼ਮੀਨ ਸੁੱਕੀ ਦੇ ਵਿੱਚ ਕੁਝ ਨਹੀਂ ਪੁੰਗਰਦਾ। ਬਾਣੀ ਪੜ੍ਹੋਗੇ, ਇਹ ਜਿਹੜੇ ਟੋਟਕੇ ਨੇ ਬਹੁਤ ਜਲਦੀ ਅਸਰ ਕਰਨਗੇ। ਭਾਵੇਂ ਤੁਸੀਂ ਕਿਸੇ ਵੀ ਧਰਮ ਵਿੱਚੋਂ, ਕਿਸੇ ਵੀ ਧਰਮ ਦੇ ਵਿੱਚ ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹੋ। ਬਾਹਲਾ ਨਹੀਂ ਜੇ ਅੱਧਾ ਘੰਟਾ ਤਾਂ ਜ਼ਰੂਰ ਪੜ੍ਹਿਆ ਕਰੋ। ਅੱਧਾ ਘੰਟੇ ਨਾਲ ਕੋਈ ਜ਼ਿਆਦਾ ਨਹੀਂ ਹੁੰਦੀ ਜੇ ਬਾਣੀ, ਜੇ ਆਪਾਂ ਅੱਧਾ ਘੰਟਾ ਬੈਠ ਕੇ ਅੱਲਾ ਕਹਿ ਦਿਓ, ਗੋਡ ਕਹਿ ਦਿਓ, ਰਾਮ ਕਹਿ ਦਿਓ, ਜੋ ਵੀ ਤੁਹਾਡਾ ਹੈਗਾ ਧਰਮ, ਵਾਹਿਗੁਰੂ ਸਤਿਨਾਮ, ਜੋ ਵੀ ਤੁਸੀਂ ਕਹਿ ਸਕਦੇ ਹੋ, ਇੱਕ ਸ਼ਬਦ, ਕੋਈ ਵੀ ਸ਼ਬਦ ਤੁਸੀਂ ਅੱਧਾ ਪੌਣਾ ਘੰਟਾ ਬੈਠ ਕੇ ਸ਼ੁਰੂ ਕਰ ਦਿਓ, ਹੌਲੀ ਹੌਲੀ ਟਾਈਮ ਵਧਾ ਲਓ, ਵੱਧ ਜਾਂਦਾ, 2-2.5 ਘੰਟੇ ਤੱਕ ਚਲੇ ਜਾਂਦਾ। ਪਰ ਜਿਹੜਾ ਹੈਗਾ ਨਾ ਇੰਨਾ ਕੁ ਬਾਣੀ ਦਾ ਜ਼ਰੂਰ ਤੁਸੀਂ ਖਿਆਲ ਕਰਿਆ ਕਰੋ, ਬਾਣੀ ਜ਼ਰੂਰ ਪੜ੍ਹੋ, ਭਾਵੇਂ ਤੁਸੀਂ ਕਿਸੇ ਵੀ ਧਰਮ ਵਿੱਚ। ਮੈਂ ਕੋਈ ਧਰਮ ਨਹੀਂ ਤੁੜਾਉਂਦੀ, ਨਾ ਕਿ ਮੈਂ ਇੱਧਰਲਾ ਨਾ ਉੱਧਰਲਾ, ਮੈਂ ਉਹ ਚੀਜ਼ ਨਹੀਂ ਹੈਗੀ ਵੀ ਤੁਸੀਂ ਮੈਨੂੰ ਮੰਨੋ ਜਾਂ ਜੀ ਫਲਾਣੇ ਧਰਮ ਨੂੰ ਮੰਨੋ, ਨਾ। ਧਰਮ ਜਿਹੜੇ ਵਿੱਚ ਤੁਸੀਂ ਪੈਦਾ ਹੋਏ ਹੋ ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਜੇ ਨਵੇਂ ਆਏ ਤਾਂ ਪੇਜ ਨੂੰ ਸੌਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਟੱਲੀ ਵਾਲਾ ਬਟਨ ਜ਼ਰੂਰ ਦਬਾਇਓ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਇੰਨਾ ਕੰਮ ਜ਼ਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਹਾਜ਼ਰੀ ਜ਼ਰੂਰ ਲਵਾਇਆ ਕਰੋ ਵਾਹਿਗੁਰੂ ਲਿਖ ਕੇ। ਕਿਉਂ ਜਦੋਂ ਤੁਸੀਂ ਹਾਜ਼ਰੀ ਲਿਖਦੇ ਹੋ ਤਾਂ ਜਿਹੜੀ ਤੁਹਾਡੀ ਆਈਡੀ ਹੁੰਦੀ ਆ ਉਹ ਸਾਡੇ ਕੋਲੇ ਆ ਜਾਂਦੀ ਹੈ, ਤੁਹਾਡੀ ਫੋਟੋ ਲੱਗੀ ਹੁੰਦੀ ਆ ਜਾਂ ਕੁਝ। ਪਹਿਲਾਂ ਤਾਂ ਗੱਲ ਮੈਂ ਇਹ ਕਹਿੰਦੀ ਆ ਵੀ ਜਦੋਂ ਵੀ ਤੁਸੀਂ ਦਾ ਚੈਨਲ ਦੇ ਉੱਤੇ ਆਪਦਾ ਚੈਨਲ ਬਣਾਉਂਦੇ ਹੋ ਨਾ, ਉਹਨੂੰ ਫੇਕ ਨਾ ਬਣਾਇਆ ਕਰੋ, ਉਹਨੂੰ ਚੱਲਦਾ ਰੱਖਿਆ ਕਰੋ। ਕਿਉਂ ਕਈ ਵਾਰੀ ਹੁੰਦਾ ਕੁਛ ਤੁਸੀਂ ਸਵਾਲ ਪੁੱਛਦੇ ਹੋ ਤੇ ਮੈਂ ਤੁਹਾਡੇ ਜਿਹੜਾ ਵੀਡੀਓ ਹੁੰਦੇ ਆ, ਤੁਹਾਡਾ ਜਿਹੜਾ ਚੈਨਲ ਹੁੰਦਾ, ਉੱਥੇ ਜਾ ਕੇ ਮੈਂ ਕਮੈਂਟ ਕਰ ਸਕਦੀ ਹਾਂ, ਹੈ ਕਿ ਨਹੀਂ, ਵੀ ਭਾਈ ਇੱਕਣ ਕਰ ਲਓ। ਕਈ ਵਾਰੀ ਤੁਸੀਂ ਕਮੈਂਟ ਕਰਦੇ ਹੋ ਤੇ ਕਮੈਂਟ ਦਾ ਜਵਾਬ ਮੰਗਦੇ ਹੋ। ਦੇਖੋ, ਮੈਂ ਹਰ ਇੱਕ ਜਵਾਬ ਦੀ ਛੋਟੀ ਛੋਟੀ ਵੀਡੀਓ ਤੇ ਬਣਾ ਕੇ ਪਾ ਨਹੀਂ ਸਕਦੀ, ਹੈ ਕਿ ਨਹੀਂ। ਉਹ ਮੈਨੂੰ ਇਹ ਹੁੰਦਾ ਵੀ ਤੁਹਾਡੇ ਚੈਨਲ ਤੇ ਗਈ ਤੇ ਮੈਂ ਜਾ ਕੇ ਉੱਥੇ ਤੁਹਾਡਾ ਕਮੈਂਟ ਦਾ ਜਵਾਬ ਦੇ ਸਕਦੀ। ਤੁਸੀਂ ਆਪਦੇ ਕਮੈਂਟ ਖੋਲ੍ਹੋ, ਚੈਨਲ ਨੂੰ ਔਨ ਕਰੋ, ਉਹਨੂੰ ਬੰਦ ਨਾ ਰੱਖੋ। ਇੱਕ ਵੀਡੀਓ ਪਾ ਕੇ ਛੋਟੀ ਜਿਹੀ ਕੋਈ ਵੀ ਧਾਰਮਿਕ ਫੋਟੋ ਪਾ ਦਿਓ, ਲਾ ਦਿਓ, ਵੀਡੀਓ ਛੋਟੀ ਜਿਹੀ ਧਾਰਮਿਕ ਲਾ ਦਿਓ, ਉਹਦੇ ਕਮੈਂਟ ਖੋਲ੍ਹ ਦਿਓ, ਬਸ ਇੰਨਾ ਕੰਮ ਕਰ ਲਓ। ਇਹ ਮੈਨੂੰ ਵੀ ਸੌਖਾ ਅਤੇ ਤੁਹਾਨੂੰ ਵੀ ਸੌਖਾ। ਅੱਛਾ ਜੀ, ਠੀਕ ਹੈ ਜੀ। ਵੀਡੀਓ ਚੰਗੀ ਲੱਗਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।